ਜਿਵੇਂ ਜਿਵੇਂ ਬਾਈ ਜਨਵਰੀ ਦਾ ਦਿਨ ਨਜ਼ਦੀਕ ਆ ਰਿਹਾ ਹੈ, ਉਵੇਂ ਉਵੇਂ ਹੀ ਹਰ ਇੱਕ ਸ਼ਖਸ ਰਾਮ ਰੰਗ 'ਚ ਰੰਗਿਆ ਨਜ਼ਰ ਆ ਰਿਹਾ ਹੈ। ਕਹਾਣੀ ਦੱਸਦੇ ਹਾਂ ਤੁਹਾਨੂੰ ਅੰਮ੍ਰਿਤਸਰ ਦੇ ਇਸ ਕਲਾਕਾਰ ਦੀ, ਜਿਸ ਦਾ ਨਾਂ ਜਗਜੋਤ ਸਿੰਘ ਰੂਬਲ ਹੈ। ਜਗਜੋਤ ਨੇ ਰਾਮ ਮੰਦਿਰ ਅਤੇ ਭਗਵਾਨ ਰਾਮ ਦੀ ਸੱਤ ਗੁਣਾ ਦਸ ਫੁੱਟ ਦੀ ਤਸਵੀਰ ਬਣਾ ਕੇ ਇੱਕ ਕਰਿਸ਼ਮਾ ਕਰ ਦਿਖਾਇਆ ਹੈ। ਇਸ ਤਸਵੀਰ ਨੂੰ ਬਣਾਉਣ ਵਿੱਚ ਉਸ ਨੂੰ ਕਰੀਬ ਅਠਾਰਾਂ ਦਿਨ ਲੱਗੇ ਤੇ ਜਗਜੋਤ ਇਸ ਤਸਵੀਰ ਨੂੰ ਰਾਮ ਮੰਦਿਰ ਵਿੱਚ ਸਜਾਉਣ ਦੀ ਇੱਛਾ ਰੱਖਦਾ ਹੈ। ਇਸ ਤੋਂ ਪਹਿਲਾਂ ਜਗਜੋਤ ਆਪਣੀਆਂ ਤਸਵੀਰਾਂ ਦੇਸ਼ ਦੇ ਪ੍ਰਧਾਨ ਮੰਤਰੀ, ਵਿਦੇਸ਼ਾਂ ਦੇ ਰਾਸ਼ਟਰਪਤੀ ਦੇ ਨਾਲ-ਨਾਲ ਕਈ ਕਲਾਕਾਰਾਂ ਨੂੰ ਵੀ ਗਿਫਟ ਕਰ ਚੁੱਕਿਆ ਹੈ। ਜਗਜੋਤ ਹੁਣ ਤੱਕ ਤਰਵੰਜਾ ਵਿਸ਼ਵ ਰਿਕਾਰਡ ਵੀ ਬਣਾ ਚੁੱਕਿਆ ਹੈ।
ਬਾਈ ਤਰੀਕ ਨੂੰ ਜਿਹੜਾ ਕਿ ਰਾਮ ਮੰਦਰ ਦਾ ਜਿਹੜਾ ਇਨੈਗੋਰੇਸ਼ਨ ਹੋਣ ਜਾ ਰਿਹਾ, ਉਸ ਮੌਕੇ 'ਤੇ ਮੈਂ ਵੀ ਆਪਣੀ ਇੱਕ ਬੜੀ ਸ਼ਰਧਾ ਦੇ ਨਾਲ ਪੇਂਟਿੰਗ ਬਣਾਈ ਆ ਅਤੇ ਮੈਂ ਦੁਰਗਿਆਨਾ ਕਮੇਟੀ ਦੇ ਨਾਲ ਗੱਲ ਕਰਕੇ ਮੈਂ ਚਾਹੁੰਦਾ ਕਿ ਇਹ ਪੇਂਟਿੰਗ ਉੱਥੇ ਸਥਾਪਿਤ ਕੀਤਾ ਜਾਵੇ। ਅਤੇ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਅਠਾਰਾਂ ਦਿਨ ਦਾ ਸਮੇਂ ਲੱਗਾ। ਮੈਂ ਇੱਕ ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਨੂੰ ਸ਼ੁਰੂ ਕੀਤਾ ਸੀ ਅਤੇ ਅੱਜ ਮੈਂ ਇਹਨੂੰ ਫਾਈਨਲ ਟੱਚਿਸ ਦੇ ਰਿਹਾ ਵਾਂ। ਅਤੇ ਜਿਸ ਤਰ੍ਹਾਂ ਕਿ ਸਾਰੇ ਕਹਿ ਰਹੇ ਕਿ ਦੀਵੇ ਜਗਾਉਣੇ ਉਸ ਦਿਨ, ਮਤਲਬ ਇੱਕ ਦੀਵਾਲੀ ਸੈਲੀਬ੍ਰੇਸ਼ਨ ਕਰਨਾ ਵਾ, ਅਤੇ ਮੈਂ ਵੀ ਪੇਂਟਿੰਗ ਦੇ ਵਿੱਚ ਦੀਵੇ ਦਿਖਾਏ ਆ ਅਤੇ ਅਸੀਂ ਪੂਰੀ ਫੈਮਿਲੀ ਮਤਲਬ ਇਹਨੂੰ ਉਸ ਦਿਨ ਬੜਾ ਇਹ ਧੂਮ ਧਾਮ ਦੇ ਨਾਲ ਸੈਲੀਬ੍ਰੇ ਸੈਲੀਬ੍ਰੇਟ ਕਰਾਂਗੇ।
ਇਸ ਤੋਂ ਇਲਾਵਾ ਕਿਹੜੀ ਕਿਹੜੀ ਹੁਣ ਤੱਕ ਪੇਂਟਿੰਗ ਬਣਾ ਚੁੱਕੇ ਤੇ ਕਿੰਨੇ ਅਵਾਰਡ ਹੁਣ ਤੱਕ ਤੁਸੀਂ ਜਿੱਤੇ?
ਸਰ, ਇਸ ਤੋਂ ਇਲਾਵਾ ਮੇਰੇ ਫਿਫਟੀ ਥ੍ਰੀ ਵਰਲਡ ਰਿਕਾਰਡਸ ਬਣ ਚੁੱਕੇ ਨੇ ਅਤੇ ਪੀ ਐਮ ਮੋਦੀ ਜੀ ਨੂੰ ਮੈਂ ਪੇਂਟਿੰਗ ਬਣਾਈ ਸੀ ਜਦੋਂ ਇਲੈਕਸ਼ਨ ਹੋਈ ਸੀ ਅਤੇ ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ ਅਤੇ ਤਿੰਨ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦਾ ਮੈਨੂੰ ਪ੍ਰਸ਼ੰਸਾ ਪੱਤਰ ਮਿਲ ਚੁੱਕਾ।
ਕਿਹੜੇ ਕਲਰਾਂ ਦਾ ਇਸਤੇਮਾਲ ਕੀਤਾ ਗਿਆ ਇਸ ਦੇ ਵਿੱਚ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ। Seven feet by ten feet ਇਹਦਾ ਪੇਂਟਿੰਗ ਦਾ ਸਾਈਜ਼ ਹੈਗਾ ਵਾ ਅਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਅਠਾਰਾਂ ਦਿਨ ਲੱਗੇ ਪੇਂਟਿੰਗ ਬਣਾਉਣ ਦੇ ਵਿੱਚ।